Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਭਾਰੀ ਬਾਰਿਸ਼ ਕਾਰਨ ਢਹਿ ਢੇਰੀ ਹੋਏ ਮਕਾਨਾਂ ਦਾ ਨਗਰ ਕੌਂਸਲ ਧਾਰੀਵਾਲ ਵੱਲੋਂ ਕੀਤਾ ਸਰਵੇਖਣ। ਪਿਛਲੇ ਦਿਨੀ ਹੋਈ ਭਾਰੀ ਬਾਰਿਸ਼ ਦੌਰਾਨ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। ਉੱਥੇ ਹੀ ਧਾਰੀਵਾਲ ਸ਼ਹਿਰ ਦੇ ਕਈ ਘਰਾਂ ਦੀਆਂ ਛੱਤਾਂ ਡਿੱਗਣ ਕਰਕੇ ਪ੍ਰਭਾਵਿਤ ਲੋਕਾਂ ਨੂੰ ਆਪਣੀਆਂ ਜਾਨਾਂ ਬਚਾ ਕੇ ਹੋਰ ਥਾਵਾਂ ਤੇ ਸ਼ਿਫਟ ਕਰਨਾ ਪਿਆ। ਅੱਜ ਪੰਜਾਬ ਸਰਕਾਰ ਦੇ ਆਦੇਸ਼ਾਂ ਤਹਿਤ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਤੇ ਆਮ ਆਦਮੀ ਪਾਰਟੀ ਵਪਾਰ ਮੰਡਲ ਹਲਕਾ ਕਾਦੀਆਂ ਦੇ ਕੋਆਰਡੀਨੇਟਰ ਸ਼੍ਰੀ ਅਸ਼ਵਨੀ ਦੁੱਗਲ ਨੇ ਨਗਰ ਕੌਂਸਲ ਧਾਰੀਵਾਲ ਦੀ ਸਮੁੱਚੀ ਟੀਮ ਸਮੇਤ ਵੱਖ-ਵੱਖ ਵਾਰਡਾਂ ਦਾ ਸਰਵੇਖਣ ਕੀਤਾ, ਜਿਸ ਦੌਰਾਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਮਨ ਕਸਬ ਆਪਣੇ ਮੁਲਾਜ਼ਮ ਸਾਥੀਆਂ ਸਮੇਤ ਮੌਜੂਦ ਰਹੇ। ਇਸ ਮੌਕੇ ਤੇ ਆਮ ਆਦਮੀ ਪਾਰਟੀ ਵਾਰਡ ਇੰਚਾਰਜ ਅਭਿਜੀਤ ਸਿੰਘ ਪੁਰਾਣਾ ਧਾਰੀਵਾਲ ਨੇ ਸਮੁੱਚੀ ਟੀਮ ਨਾਲ ਆਪਣੇ ਵਾਰਡ ਦੇ ਪ੍ਰਭਾਵਿਤ ਲੋਕਾਂ ਦੇ ਘਰ ਘਰ ਜਾ ਕੇ ਸਰਵੇਖਣ ਕਰ ਰਹੀ ਟੀਮ ਨੂੰ ਸਹੀ ਤੱਥਾਂ ਤੋਂ ਜਾਣੂ ਕਰਵਾਇਆ ਅਤੇ ਇਹਨਾਂ ਲੋੜਵੰਦ ਪਰਿਵਾਰਾਂ ਦੇ ਘਰ ਬਣਾਉਣ ਲਈ ਜਲਦ ਗ੍ਰਾਂਟ ਜਾਰੀ ਕਰਨ ਦੀ ਮੰਗ ਕਰਦਿਆਂ ਸੂਬਾ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਹਲਕਾ ਕਾਦੀਆਂ ਇੰਚਾਰਜ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਕੂ, ਨਗਰ ਕੌਂਸਲ ਧਾਰੀਵਾਲ ਦੇ ਜੇਈ ਮਨੀਸ਼ ਸ਼ਰਮਾ, ਸੈਨਟਰੀ ਇੰਸਪੈਕਟਰ ਸੰਜੀਵ ਸੋਨੀ, ਕੱਚੇ ਕੋਠਿਆਂ ਦੀ ਗ੍ਰਾਂਟ ਨਾਲ ਸੰਬੰਧਿਤ ਕਲਰਕ ਮੈਡਮ ਪ੍ਰੀਤੀ, ਇੰਸਪੈਕਟਰ ਸੁੱਚਾ ਸਿੰਘ, ਸ਼ਮਸ਼ੇਰ ਸਿੰਘ, ਸਿਮਰਨਜੀਤ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲ ਹੋਈ?
ਸਾਡਾ ਬਰਸਾਤਾਂ ਦੇ ਵਿੱਚ ਬਹੁਤ ਬੁਰਾ ਹਾਲ ਸੀ, ਮਕਾਨ ਸਾਡਾ ਡਿੱਗ ਪਿਆ। ਸਾਡੇ ਆਂਢੀ ਮਾਇਆ ਮੇਰਾ ਨਾਂ ਹੈ ਤੇ ਆਂਢੀਆਂ ਗੁਆਂਢੀਆਂ ਨੇ ਖਿੱਚ ਧੂ ਕੇ ਸਾਡਾ ਸਮਾਨ ਕੱਢਿਆ। ਬਾਅਦ ਦੇ ਵਿੱਚ ਕੱਢਣ ਦੀ ਦੇਰ ਹੋਈ ਤੇ ਨਾਲ ਹੀ ਛੱਤ ਡਿੱਗ ਪਈ। ਤੇ ਅਭੀ ਆਇਆ, ਅਭੀ ਪ੍ਰਧਾਨ ਆਇਆ, ਅਭੀ ਪ੍ਰਧਾਨ ਨੇ ਆ ਕੇ ਵੇਖਿਆ ਤੇ ਕਹਿੰਦਾ, ਭਾਬੀ, ਬਹੁਤ ਬੁਰਾ ਹਾਲ ਹੈ। ਚਾਚਾ ਇੰਦਰ ਆਇਆ, ਉਹਨੇ ਆ ਕੇ ਤੇ ਦੇਖਿਆ, ਉਹਨਾਂ ਨੇ ਕਿਹਾ ਬੜਾ ਬੁਰਾ ਹਾਲ ਆ। ਜਿੱਥੇ ਪ੍ਰਧਾਨ ਜੀ ਆਏ, ਦੁੱਗਲ ਪ੍ਰਧਾਨ ਜੀ ਆਏ, ਉਹਨਾਂ ਨੇ ਆ ਕੇ ਤੇ ਸਾਡੇ ਨਾਲ ਗੱਲਬਾਤ ਕੀਤੀ, ਜਿੱਥੋਂ ਤੱਕ ਵੀ ਹੋ ਸਕੇ ਸਾਡੀ ਹੈਲਪ ਕੀਤੀ ਜਾਵੇ।
ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਪੁਰਾਣੇ ਧਾਰੀਵਾਲ ਦੇ।
ਕੀ ਮੰਗ ਕੀ ਕਰਦੇ ਹੁੰਦੇ ਸੀ?
ਹਾਂਜੀ, ਅਸੀਂ ਮੰਗ ਕਰਨੇ ਆ ਕਿ ਸਾਡਾ ਜਿੱਥੋਂ ਤੱਕ ਛੇਤੀ ਤੋਂ ਛੇਤੀ ਸਾਡਾ ਕਮਰਾ ਬਣ ਜਾਵੇ।
ਮੈਂ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਆਖਦਾ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਵਿਧਾਨ ਸਭਾ ਹਲਕਾ ਕਾਦੀਆਂ ਆਮ ਆਦਮੀ ਪਾਰਟੀ ਤੋਂ ਹਲਕਾ ਕੋਆਰਡੀਨੇਟਰ, ਤੇ ਅੱਜ ਅਸੀਂ ਆਪਣੀ ਨਗਰ ਕਮੇਟੀ ਧਾਰੀਵਾਲ ਦੀ ਪੂਰੀ ਟੀਮ ਲੈ ਕੇ, ਨਾਲ ਡੀਸੀ ਸਾਹਿਬ ਦੇ ਕੁਝ ਬੰਦੇ ਲੈ ਕੇ ਅਸੀਂ ਧਾਰੀਵਾਲ ਦੇ ਵਿੱਚ ਕਾਫੀ ਜਿਹੜੇ ਮਕਾਨ ਆ ਉਹਨਾਂ ਦਾ ਜਾਇਜ਼ਾ ਲਿਆ, ਤਾਂ ਕਿ ਇਹਨਾਂ ਦਾ ਬਹੁਤ ਮਾੜਾ ਹਾਲ ਸੀ। ਬਾਰਿਸ਼ ਕਰਕੇ ਤੁਸੀਂ ਦੇਖ ਸਕਦੇ ਜੇ, ਤੁਹਾਨੂੰ ਵਿਖਾਉਂਦੇ ਵੀ ਕਾਫੀ ਅਹ, ਮਕਾਨ ਡਿੱਗ ਚੁੱਕੇ ਨੇ। ਸਾਡਾ ਮੁੰਡਾ ਨੌਜਵਾਨ ਪੁਰਾਣੇ ਧਾਰੀਵਾਲ ਤੋਂ ਅਭਿਜੋਤ ਸਿੰਘ, ਇਹਨੇ ਸਾਨੂੰ ਦੱਸਿਆ ਵੀ ਤੁਸੀਂ ਧਾਰੀਵਾਲ, ਪੁਰਾਣੇ ਧਾਰੀਵਾਲ ਚ ਆ ਕੇ ਦੇਖੋ ਜੀ ਇੱਥੇ ਕਿੰਨੀ ਮਾੜੀ ਹਾਲਤ ਆ। ਅਸੀਂ ਅੱਜ ਜਦੋਂ ਦੇਖਿਆ ਵੀ ਕਾਫੀ ਮੀਂਹ ਕਰਕੇ ਕਾਫੀ ਜਿਹੜੇ ਘਰ ਆ ਥੱਲੇ ਡਿੱਗ ਚੁੱਕੇ ਆ, ਬਹੁਤ ਮਾੜਾ ਹਾਲ ਹੋ ਚੁੱਕਿਆ ਆ। ਅਸੀਂ ਭੈਣ ਜੀ ਨੂੰ ਮਿਲੇ ਆ, ਹੋਰ ਵੀ ਕਾਫੀ ਲੋਕਾਂ ਨੂੰ ਮਿਲੇ ਆ। ਮੈਂ ਅਜੇ ਨਗਰ ਪ੍ਰਧਾਨ ਵੀ ਹਾਂ ਨਗਰ ਕੌਂਸਲ ਦਾ। ਮੈਂ ਤੁਹਾਨੂੰ ਇਸ ਭੈਣ ਜੀ ਨੂੰ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਜਲਦ ਤੋਂ ਜਲਦ ਇਹਨਾਂ ਦੀ ਥੋੜ੍ਹੀ ਬਹੁਤੀ ਮਦਦ ਵੀ ਸਹਾਇਤਾ ਵੀ ਕਰਾਂਗੇ ਤੇ ਨਾਲ ਇਹਨਾਂ ਦੇ ਜਿਹੜੇ ਮਕਾਨ ਢੱਠੇ ਆ, ਠੀਕ ਹੈ ਨਾ, ਇਹ ਜਲਦ ਤੋਂ ਜਲਦ ਇਹਨਾਂ ਦੇ ਅਸੀਂ ਤਿਆਰ ਕਰਵਾ ਕੇ ਦਾਂਗੇ। ਬਾਰਿਸ਼ ਹਟਦੀ ਹੈ ਤੇ ਉਹਦੇ ਬਾਅਦ ਅਸੀਂ ਕੰਮ ਇਹਨਾਂ ਦਾ ਸ਼ੁਰੂ ਕਰਾ ਦਿੰਦਾ। ਅਸੀਂ ਹੋਰ ਵੀ ਧਾਰੀਵਾਲ ਦੇ ਵਿੱਚ ਬੜੇ ਅੱਛੇ ਕੰਮ ਕਰ ਰਹੇ ਹਾਂ। ਦੇਖੋ, ਬਰਸਾਤ ਦਾ ਮੌਸਮ ਆ, ਅਸੀਂ ਧਾਰੀਵਾਲ ਦੇ ਵਿੱਚ ਜਿੰਨੇ ਸਰਕਾਰੀ ਸਕੂਲ ਆ ਉਹਦੇ ਵਿੱਚ ਵੀ ਫੌਗਿੰਗ ਮਸ਼ੀਨ ਚਲਾ ਰਹੇ ਹਾਂ, ਤਾਂ ਕਿ ਮੱਛਰ ਬਹੁਤ ਪੈਦਾ ਹੋ ਰਿਹਾ, ਬਿਮਾਰੀਆਂ ਪੈਦਾ ਹੋ ਰਹੀਆਂ ਵਾ। ਇਸ ਤਰ੍ਹਾਂ ਹਰ ਵਾਰਡ ਦੇ ਵਿੱਚ ਹੀ ਫੌਗਿੰਗ ਮਸ਼ੀਨ ਦੇ ਨਾਲ ਉਹਦਾ ਨਾਂ ਕੀ ਆ, ਦਵਾਈ ਵੀ ਛਿੜਕ ਰਹੇ ਹਾਂ, ਤਾਂ ਕਿ ਜਿੱਥੇ ਪਾਣੀ ਇਕੱਠਾ ਹੋਇਆ ਦਾ ਵਾ ਤਾਂ ਕਿ ਕੋਈ ਅਹ, ਮੱਛਰ ਨਾ ਪੈਦਾ ਹੋਏ, ਤਾਂ ਕਿ ਲੋਕਾਂ ਦੀ ਹਿਫਾਜ਼ਤ ਵਾਸਤੇ ਜਿੰਨੇ ਉਪਰਾਲੇ ਹੀ ਕਰ ਸਕਦੇ ਆ ਅਸੀਂ ਕਰ ਰਹੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸੀਐਮ ਸਾਹਿਬ ਜੀ ਦਾ, ਵੀ ਜਿਨ੍ਹਾਂ ਨੇ ਸ- ਸਾਨੂੰ ਬਹੁਤ ਹੀ ਸਹੂਲਤਾਂ ਦਿੱਤੀਆਂ ਤਾਂ ਕਿ ਅਸੀਂ ਇਹਨਾਂ ਦੀ ਮਦਦ ਕਰ ਸਕੀਏ। ਬੜੀ ਅੱਛੀ ਸਾਡੀ ਉਹਨਾਂ ਨੇ ਆਮ ਪਾਰਟੀ ਦੀ ਟੀਮ ਬਣਾਈ ਆ। ਸਾਡੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਹਲਕਾ ਇੰਚਾਰਜ, ਉਹ ਵੀ ਸਾਡੇ ਤੇ ਪੈ- ਪਿੱਛੇ ਡਟ ਕੇ ਖੜੇ ਨੇ। ਸਾਨੂੰ ਉਹ ਇਨਫੋਰਮੇਸ਼ਨ ਦੇਈ ਜਾਂਦੇ ਵੀ ਇੱਥੇ ਇੱਥੇ ਜਾ ਕੇ ਤੁਸੀਂ ਜਿਹੜਾ ਵੀ ਹੈ, ਉਹਨਾਂ ਨੂੰ ਵੀ ਕੋਈ ਦੱਸਦਾ ਵਾ ਤੇ ਉਸ ਹਿਸਾਬ ਨਾਲ ਹੀ ਜਾ ਕੇ ਆਪਣੇ ਕੰਮ ਕਰਾ ਰਹੇ ਆ।
ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਰਦਾ ਵਾਂ। ਮੈਂ ਪੁਰਾਣੇ ਧਾਰੀਵਾਲ ਤੋਂ ਵਾਰਡ ਨੰਬਰ ਸੱਤ ਤੋਂ ਆਮ ਆਦਮੀ ਪਾਰਟੀ ਦਾ ਇੰਚਾਰਜ ਹਾਂ ਜੀ। ਤੇ ਅੱਜ ਨਾ ਪੰਜਾਬ ਸਰਕਾਰ ਵੱਲੋਂ ਸਰਵੇ ਕੀਤਾ ਗਿਆ, ਨਾਲ ਡੀਏਡੀਸੀ ਵੱਲੋਂ ਟੀਮ ਭੇਜੀ ਗਈ ਆ ਕਿ ਜਿਨ੍ਹਾਂ ਦੀਆਂ ਬ- ਮੀਂਹ ਕਰਕੇ ਛੱਤਾਂ ਡਿੱਗੀਆਂ ਵਾ। ਮੈਂ ਪ੍ਰਧਾਨ ਦੁੱਗਲ ਜੀ ਦਾ ਧੰਨਵਾਦ ਕਰਦਾ, ਉਹਨਾਂ ਨੇ ਭਰੋਸਾ ਦਿੱਤਾ ਵੀ ਜਲਦੀ ਤੋਂ ਜਲਦੀ ਕੰਮ ਕੀਤਾ ਜਾਵੇ। ਨਾਲ ਸਰਦਾਰ ਜਗਰੂਪ ਸਿੰਘ ਸੇਖਵਾਂ ਦਾ ਵੀ ਧੰਨਵਾਦ ਕਰਦਾ, ਨਾਲ ਸਰਦਾਰ ਅਮਰ ਸ਼ਹਿਰੀ ਜੀ ਕਾਰਜਕਾਰੀ ਪ੍ਰਧਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਾਰਡ ਵਿੱਚ ਸਰਵੇ ਟੀਮ ਭੇਜੀ ਆ। ਉਹਨਾਂ ਨੇ ਭਰੋਸਾ ਦਿੱਤਾ ਜਲਦੀ ਤੋਂ ਜਲਦੀ ਤੁਹਾਡਾ ਕੰਮ ਕੀਤਾ ਜਾਏਗਾ।
ਕਿੰਨੇ ਮਕਾਨ ਤੁਹਾਡੇ ਪਰਿਵਾਰ ਦੇ ਜਿਹੜੇ ਹੋਏ ਏਦਾਂ?
ਹਾਂ, ਘੱਟੋ ਘੱਟ ਛੇ, ਪੰਜ ਤੋਂ ਛੇ ਘਰ ਦੇ ਜਿਨ੍ਹਾਂ ਦੀਆਂ ਛੱਤਾਂ ਬਿਲਕੁਲ ਡਿੱਗ ਗਈਆਂ ਵਾ, ਉਹਨਾਂ ਟੀਨਾਂ ਤੇ ਪਾ ਕੇ ਅਹ, ਖਲੋਤੇ ਆ ਜੀ, ਬੈਠੇ ਆ ਜੀ, ਸੌਂਦੇ ਆ। ਕੁਝ ਜੰਜ ਘਰ ਵਾ ਸੌਂਦੇ ਆ ਜੀ। ਬਹੁਤ ਮਾੜਾ ਹਾਲ ਵਾ ਮੀਂਹ ਕਰਕੇ। ਮੈਂ ਮੰਗ ਇਹੀ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਦੇ ਪੈਸੇ ਪਾਏ ਜਾਣ, ਨਾਲੇ ਆਪਣਾ ਘਰ ਬਣਾਉਣ ਉਹਨਾਂ ਵਿਚਾਰੇ ਗਰੀਬ ਬੰਦਿਆਂ ਦਾ।
ਹੌਸਲਾ ਵਾ ਕਿ ਪੰਜ ਘਰ ਬੈਠੇ ਆ ਨਾ ਗਰੀਬ ਬੰਦੇ, ਜਲਦੀ ਤੋਂ ਜਲਦੀ ਕੰਮ ਕੀਤਾ ਜਾਏਗਾ ਸਰਵੇ ਵੱਲੋਂ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵਾ ਅਮਨ ਸ਼ੇਰ ਸ਼ਾਹੀ ਕਲਸੀ ਭਾਜੀ ਨੇ, ਨਾਲ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ, ਵੀ ਜਲਦੀ ਤੋਂ ਜਲਦੀ ਤੁਹਾਡਾ ਕੰਮ ਕੀਤਾ ਜਾਏਗਾ ਵਾਰਡ ਨੰਬਰ ਸੱਤ ਦਾ।
ਦੇਖੋ ਜੀ, ਮੈਂ ਰਮਨ ਕਸ਼ਯਪ, ਸੀਐਲਡੀਸੀ ਏਡੀਸੀ ਗੁਰਦਾਸਪੁਰ ਦੇ ਵਿਭਾਗ ਵੱਲੋਂ ਆਇਆ ਇੱਥੋਂ। ਤੇ ਸਰ, ਅਸੀਂ ਜਿਵੇਂ ਕਿ ਪ੍ਰਧਾਨ ਜੀ ਉਹਨਾਂ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੀ ਵਾਰਡ ਦੇ ਵਿੱਚ ਜਿਵੇਂ ਦੇਖਿਆ ਜਾਏ ਤੇ ਕਾਫੀ ਜਗ੍ਹਾ ਅਹ, ਜਗ੍ਹਾ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਘਰਾਂ ਦਾ। ਅਸੀਂ ਜਿਵੇਂ ਅਸੀਂ ਨਾਲ ਦੀ ਨਾਲ ਸਾਡੇ ਐਮਸੀ ਸਾਹਿਬ ਜਿਹੜੇ ਆਉਣ ਵਾਲੇ ਸਾਡੇ ਅਭੀ ਹੋਣਾ ਦੁਆਰਾ ਸਾਨੂੰ ਇਨਫੋਰਮ ਕੀਤਾ ਗਿਆ ਸੀ ਕਿ ਸਰ, ਸਾਡੀ ਵਾਰਡ ਦੇ ਵਿੱਚ ਵਿਜ਼ਿਟ ਕਰਿਓ, ਤਾਂ ਕਿ ਇੱਥੋਂ ਦੇ ਕਈ ਗਰੀਬ ਪਰਿਵਾਰ ਹੈਗੇ ਜਿਨ੍ਹਾਂ ਦੇ ਕਾਫੀ ਛੱਤਾਂ ਜਿਹੜੀਆਂ ਢਹਿ ਗਈਆਂ ਹੋਈਆਂ ਬਾਰਿਸ਼ ਦੀ ਵਜ੍ਹਾ ਕਰਕੇ। ਅਸੀਂ ਅੱਜ ਮੌਕੇ ਤੇ ਸਾਹਿਬ ਦੇ ਨਾਲ, ਪ੍ਰੈਜ਼ੈਂਟ ਟੀਮ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ ਅਤੇ ਇਹ ਵਾਰਡ ਦੇ ਵਿੱਚ ਦੇਖਿਆ ਗਿਆ ਜਾ ਕੇ ਕਿ ਘਰ ਘਰ ਵਿੱਚ ਕਾਫੀ ਜ਼ਿਆਦਾ ਜਿਹੜਾ ਘਰਾਂ ਦਾ ਜਿਹੜਾ ਨੁਕਸਾਨ ਹੋ ਚੁੱਕਿਆ। ਅਸੀਂ ਆਸ਼ਵਾਸਨ ਦਿਵਾਉਂਦੇ ਹਾਂ ਕਿ ਇਸ ਘਰਾਂ ਦੀ ਰਿਪੋਰਟਿੰਗ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਕੇਸ ਫਾਈਲ ਕਰਕੇ ਤੇ ਜਲਦੀ ਇਹਨਾਂ ਦੀ ਘਰਾਂ ਦੀ ਬਣਾਉਣ ਦੀ ਪ੍ਰਕਿਰਿਆ ਨੂੰ ਸ਼ੁਰੂ ਕੀਤਾ ਜਾਵੇਗਾ। ਧੰਨਵਾਦ।
ਸਰ, ਜਿਹੜਾ ਘਰਾਂ ਦਾ ਕੋਈ ਨੁਕਸਾਨ ਹੀ ਹੋਇਆ, ਸਮਾਨ ਦਾ ਨੁਕਸਾਨ ਹੀ ਹੋਇਆ, ਭਿੱਜ ਕੇ ਖਰਾਬ ਹੋ ਗਿਆ, ਉਹਦੇ ਸੰਬੰਧ ਵਿੱਚ ਸਰਕਾਰ ਕਰਦੀ?
ਸਰ, ਦੇਖੋ ਜੀ, ਇਹ ਤੇ ਅਲੱਗ-ਅਲੱਗ ਵਿਭਾਗ ਨਾਲ ਸੰਬੰਧਿਤ ਹੈ ਤੇ ਦੇਖੋ, ਅਸੀਂ ਡੀਲ ਕਰਦੇ ਹਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ। ਸਾਡੇ ਵਿੱਚ ਕੀ ਹੁੰਦਾ ਕਿ ਮੋਸਟਲੀ ਅਸੀਂ ਜਿਹੜਾ ਘਰਾਂ ਨਾਲ ਸੰਬੰਧਿਤ ਜਿਹੜੀਆਂ ਛੱਤਾਂ ਡਿੱਗੀਆਂ ਹੋਈਆਂ, ਅਸੀਂ ਉਹਨਾਂ ਨੂੰ ਡੀਲ ਕਰਦੇ ਹਾਂ। ਅਸੀਂ ਅੱਜ ਮੌਕੇ ਦਾ ਜਾਇਜ਼ਾ ਲਿਆ, ਜਾਇਜ਼ੇ ਦੇ ਅਕੋਰਡਿੰਗ ਅਸੀਂ ਦੱਸਿਆ ਪ੍ਰਧਾਨ ਜੀ ਹੁਣਾਂ ਦੇ ਧਿਆਨ 'ਚ, ਐਮਪੀ ਸਾਹਿਬ ਹੁਣਾਂ ਦੇ ਧਿਆਨ 'ਚ ਗੱਲ ਹੁੰਦੀ ਹੈ ਕਿ ਦੇਖੋ ਕਿ ਇਹ ਜਿਹੜੇ ਤੁਹਾਡੇ ਘਰ ਆ, ਜਿਹੜੇ ਅਸੀਂ ਵਿਜ਼ਿਟ ਕੀਤੇ ਆ, ਇਹਨਾਂ ਨੂੰ ਮੁਕੰਮਲ ਤਰੀਕੇ ਨਾਲ ਪਹਿਲ ਦੇ ਆਧਾਰ ਤੇ ਪ੍ਰਾਇਓਰਟੀ ਬੇਸ ਤੇ ਅਸੀਂ ਇਹ ਜਿਹੜੇ ਕੰਮ ਨੂੰ ਸਿਰ ਮੱਥੇ ਕਰਕੇ ਇਹਨੂੰ ਸੰਪੂਰਨ ਕਰਾਂ ਕਰਾਂਗੇ ਜੀ ਜਲਦ ਤੋਂ ਜਲਦ।